ਹਾਂਜੀ, ਤੇ ਬਹੁਤ ਸਾਰਿਆਂ ਦੀ ਸ਼ਿਕਾਇਤ ਹੁੰਦੀ ਹੈ ਕਿ ਜਦੋਂ ਵੀ ਸਬਜ਼ੀ ਬਣਾਉਂਦੇ ਤੇ ਇਹਦੇ ਵਿੱਚ ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਜਾਂਦਾ, ਭਾਵੇਂ ਅਸੀਂ ਇਹਦੇ ਵਿੱਚ ਸਬਜ਼ੀ ਵਿੱਚ ਪਾਣੀ ਪਾਈਏ ਜਾਂ ਨਾ। ਹਾਂਜੀ, ਤੇ ਤੁਸੀਂ ਇੱਕ ਚਮਚਾ ਜਿਹੜਾ ਘਿਓ ਦਾ ਲੈ ਲੈਣਾ ਤੇ ਇਹਦੇ ਵਿੱਚ ਇੱਕ ਚਮਚਾ ਤੁਸੀਂ ਬੇਸਣ ਦਾ ਭੁੰਨ ਲੈਣਾ ਹੈ ਤੇ ਉਹਦੇ ਵਿੱਚ ਸਬਜ਼ੀ ਜਿਹੜੀ ਹੈ ਕੱਟ ਕੇ ਪਾ ਦੇਣੀ ਹੈ। ਜੇ ਤੁਸੀਂ ਆਲੂ ਪਸੰਦ ਹੋਵੇ ਤਾਂ ਪਾਇਓ, ਜੇ ਨਹੀਂ ਪਸੰਦ ਤਾਂ ਨਾ ਪਾਇਓ। ਫਿਰ ਰੰਗ ਬਰੰਗੇ ਤੁਸੀਂ ਪਾ ਦੇਣੇ ਆ ਮਸਾਲੇ ਤੇ ਇਹਨੂੰ ਢੱਕ ਕੇ ਰੱਖ ਦੇਣਾ ਜੀ ਰਿੱਝਣ ਵਾਸਤੇ। ਤੇ ਫਿਰ ਇੱਥੇ ਅਸੀਂ ਕਰ ਲਾਂਗੇ ਜੀ ਤਿਆਰ ਮਸਾਲਾ, ਤੜਕਾ ਤਿਆਰ ਕਰ ਲਾਂਗੇ। ਪਹਿਲਾਂ ਅਸੀਂ ਸਬਜ਼ੀ ਨੂੰ ਰਿੰਨ੍ਹਣਾ ਆ ਤੇ ਫਿਰ ਅਸੀਂ ਲਾਵਾਂਗੇ ਜੀ ਤੜਕਾ। ਤੇ ਜਿਹੜੀ ਆ ਟਮਾਟਰ ਦੀ ਆਪਾਂ ਪਿਊਰੀ ਪਾਵਾਂਗੇ, ਟਮਾਟਰ ਕੱਟ ਕੇ ਜਿਹੜੇ ਉਹ ਨਹੀਂ ਪਾਣੇ। ਤੇ ਫਿਰ ਇੱਥੇ ਅਸੀਂ ਬੇਸਿਕ ਜਿਹਾ ਤੜਕਾ ਲਾਵਾਂਗੇ ਤੇ ਤੜਕਾ ਲਾ ਕੇ ਤੇ ਫਿਰ ਅਸੀਂ ਜਿਹੜੀ ਟਮਾਟਰ ਦੀ ਪਿਊਰੀ ਪਾ ਦਾਂਗੇ ਤੇ ਵਿੱਚ ਆਪਾਂ ਮਸਾਲੇ ਪਾਵਾਂਗੇ ਕੁਛ ਗਰਮ ਜਿਹੇ। ਤੇ ਬਹੁਤ ਹੀ ਟੇਸਟ ਸਬਜ਼ੀ ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਬਣਾਓਗੇ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ, ਤੇ ਤੁਹਾਡਾ ਬਾਰ-ਬਾਰ ਰੋਜ਼ ਵੀ ਸਬਜ਼ੀ ਖਾਓਗੇ ਤਾਂ ਵੀ ਤੁਹਾਡਾ ਮਨ ਜਿਹੜਾ ਅੱਕੇਗਾ ਨਹੀਂ। ਤੇ ਹਾਂਜੀ, ਤੇ ਇੱਥੇ ਮੇਰੇ ਕੋਲ ਥੋੜ੍ਹੇ ਜਿਹੇ ਪੀਸ ਜਿਹੜੇ ਬਚ ਗਏ ਸੀ ਸਾਬਤ, ਤੇ ਮੈਂ ਕਿਹਾ ਚਲੋ ਹੁਣ ਇਹਨਾਂ ਨੂੰ ਕੱਟਣਾ ਨਹੀਂ ਤੇ ਇਹਨਾਂ ਨੂੰ ਦੂਸਰੇ ਤਰੀਕੇ ਨਾਲ ਬਣਾ ਦਿੰਦੇ ਹਾਂ। ਜੇ ਕਿਸੇ ਨੂੰ ਇਸ ਤਰੀਕੇ ਨਾਲ ਪਸੰਦ ਹੋਵੇ ਤਾਂ ਇੱਦਾਂ ਵੀ ਬਣਾ ਸਕਦੇ ਜੇ। ਤੇ ਇਹਦੇ ਵਾਸਤੇ ਕੋਈ ਵੀ ਤੁਹਾਨੂੰ ਲਸਣ ਪਿਆਜ਼ ਕੋਈ ਨਹੀਂ ਚਾਹੀਦਾ ਜੀ। ਤੇ ਮਸਾਲੇ ਲੈਣੇ ਆ ਤੁਸੀਂ ਉਹੀ ਰੰਗ ਬਰੰਗੇ ਹਲਦੀ ਤੇ ਮਸਾਲੇ ਬੇਸਿਕ ਜੇ ਨਮਕ ਤੇ ਇੱਕ ਚਮਚਾ ਤੁਸੀਂ ਅਚਾਰ ਦਾ ਮਸਾਲਾ ਜਿਹੜਾ ਵਿਦ ਤੇਲ ਦੇ ਪਾ ਲੈਣੇ ਆ। ਤੇ ਫਿਰ ਤੁਸੀਂ ਇਹਨੂੰ ਜਿਹੜੀਆਂ ਇੱਦਾਂ ਭਰ ਲੈਣੀ ਆ ਤੇ ਭਰ ਕੇ ਫਿਰ ਤੁਸੀਂ ਘਿਓ, ਸੌਰੀ, ਤੇਲ ਦੇ ਵਿੱਚ ਇਹਨਾਂ ਨੂੰ ਤੁਸੀਂ ਕਰ ਲੈਣਾ ਜੀ, ਭੁੰਨ ਲੈਣਾ ਚੰਗੀ ਤਰ੍ਹਾਂ। ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਕਿ ਤੁਹਾਨੂੰ ਬਾਰ-ਬਾਰ ਖਾਣ ਨੂੰ ਮਨ ਕਰੇਗਾ ਜੀ। ਵੀਡੀਓ ਲਾਈਕ ਜ਼ਰੂਰ ਕਰਿਓ ਜੇ ਵਧੀਆ ਲੱਗੀ। ਤੇ ਫਿਰ ਤੁਸੀਂ ਭਾਵੇਂ ਮੱਕੀਆਂ ਦੀ ਰੋਟੀ ਖਾਓ ਤੇ ਭਾਵੇਂ ਤੁਸੀਂ ਪਰੌਂਠੇ ਖਾਓ ਤੇ ਬਾਰ-ਬਾਰ।